ملا ملا کرو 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 रेट वाधा करो काठ रुपये पंजाह पैसे बकाया किसान खाते मज़ूर ਜਿੰਦਾਬਾਦ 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 ਸੂਬਾ ਕਿਸਾਨ ਜਥੇਬੰਦੀਆਂ ਦਾ ਇੱਕਾ ਜਿੰਦਾਬਾਦ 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 ਅੱਜ ਸਾਡੇ ਨਾਲ ਭਰਾਤਰੀ ਜਥੇਬੰਦੀਆਂ ਅਰੇਸਟ ਹਾਊਸ ਮਕੇਰੀਆਂ ਵਿਖੇ ਖੜੀਆਂ ਅਸੀਂ ਗੰਨੇ ਦੇ ਸਬੰਧ ਦੇ ਵਿੱਚ ਜੋ ਕਿ ਮਿੱਲਾਂ ਜਿਹੜੀਆਂ ਅਜੇ ਤੱਕ ਸਰਕਾਰ ਨੇ ਚਲਾਈਆਂ ਨਹੀਂ ਉਸ ਦੇ ਸਬੰਧ ਦੇ ਵਿੱਚ ਅੱਜ ਇੱਥੇ ਮੀਟਿੰਗ ਹੋਈ ਇਸ ਤੋਂ ਪਹਿਲਾਂ ਇੱਕ 22 ਤਰੀਕ ਨੂੰ ਜੂਮ ਦੇ ਉੱਤੇ ਮੀਟਿੰਗ ਕਰਕੇ ਖਬਰ ਜਿਹੜੀ ਆ ਉਹ 27 ਤਰੀਕ ਦੇ ਧਰਨੇ ਦੀ ਜਿਹੜੀ ਆ ਉਹ ਦਿੱਤੀ ਗਈ ਸੰਯੁਕਤ ਮੋਰਚਾ ਮੋਰਚਾ ਜਿਹੜਾ ਗੈਰ ਰਾਜਨੀਤਿਕ ਉਹਦੇ ਵੱਲੋਂ ਸੋ ਸਾਰੀਆਂ ਭਰਾਤਰੀ ਜਥੇਬੰਦੀਆਂ ਵੱਲੋਂ ਇਹ ਜਿਹੜਾ ਪ੍ਰੋਗਰਾਮ ਹੈ ਉਹ ਲੀਕਿਆ ਗਿਆ ਸ਼ਹੀਦੀ ਸਮਾਗਮ ਜਿਹੜਾ ਕਿ ਪੂਰੇ ਭਾਰਤ ਪੱਧਰ ਤੇ ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ ਉਸ ਨੂੰ ਨਮਸਤਕ ਹੁੰਦਿਆਂ ਉਹਨੂੰ ਧਿਆਨ ਰੱਖਦਿਆਂ ਹੋਇਆਂ ਇਹ ਜਿਹੜੀ ਕਾਲ ਹੈ ਉਹ ਪ੍ਰੋਗਰਾਮ ਤੋਂ ਬਾਅਦ ਜਿਹੜੀ ਉਹ 27 ਨਵੰਬਰ ਦੀ ਦਿੱਤੀ ਗਈ ਸਰਕਾਰ ਨੇ ਕਿਸਾਨਾਂ ਦੇ ਨਾਲ ਬਹੁਤ ਸਾਰੇ ਵਾਅਦੇ ਕੀਤੇ ਕਿ ਇਹ ਜਿਹੜੀਆਂ ਮੇਲਾ ਇਹ ਨਵੰਬਰ ਦੇ ਸ਼ੁਰੂ ਦੇ ਵਿੱਚ ਹੀ ਚਲਾਈਆਂ ਜਾਣਗੀਆਂ ਪਰ ਸਰਕਾਰ ਨੇ ਇਹਦੇ ਤੇ ਨਾ ਰੇਟ ਤੇ ਤੇ ਨਾ ਮਿਲਾਂ ਦੇ ਚੱਲਣ ਦੇ ਉਤੇ ਕੋਈ ਵੀ ਅਨਾਉਂਸਮੈਂਟ ਜਿਹੜੀ ਆ ਉਹ ਅਜੇ ਤੱਕ ਨਹੀਂ ਕੀਤੀ ਸੋ ਇਹ ਧਿਆਨ ਕਰਕੇ ਸਾਰਾ ਕੁਝ ਵੀ ਕਿਸਾਨਾਂ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ 27 ਤਰੀਕ ਨੂੰ 슈ਗਰ ਮਿਲ ਮਕੇਰੀਆਂ ਦੇ ਮੂਹਰੇ ਜਿਹੜਾ ਉਹ ਅਣਮਿੱਥੇ ਸਮੇਂ ਦੇ ਲਈ ਜਿਹੜਾ ਉਹ ਚੱਕਾ ਜਾਮ ਕੀਤਾ ਜਾਵੇਗਾ ਸੋ ਅਸੀਂ ਸਾਰੇ ਇਲਾਕਿਆਂ ਦੇ ਵਿੱਚ ਹੋਕਾ ਦੇਣਾ ਚਾਹੁੰਦੇ ਆ ਸਾਰੇ ਕਿਸਾਨ ਪਰ ਮਜ਼ਦੂਰ ਭਰਾਵਾਂ ਨੂੰ ਇਹ ਬੇਨਤੀ ਕਰਦੇ ਆ ਕਿ ਇਸ ਧਰਨੇ ਦੇ ਵਿੱਚ ਵੱਧ ਤੋਂ ਵੱਧ ਜਿਹੜੀ ਆ ਉਸ ਮੂਲੀਅਤ ਕਰਨੀ ਉਹ ਜ਼ੋਰ ਸ਼ੋਰ ਦੇ ਨਾਲ ਤਾਂ ਕਿ ਇਹਨਾਂ ਸਰਕਾਰਾਂ ਕੋਲੋ ਕਾਰਪੋਰੇਟ ਘਰਾਣਿਆਂ ਦੇ ਕੋਲੋ ਆਪਣੇ ਹੱਕ ਦੇ ਜਾ ਸਕਣ ਸਰਕਾਰਾਂ ਨੇ ਬਹੁਤ ਕੁਝ ਜਿਹੜਾ ਉਹ ਆਪ ਆਪਣੇ ਪਾਲੇ ਦੇ ਵਿੱਚ ਪਾਇਆ ਹੋਇਆ ਨਾ ਤਾਂ ਇਹ ਸਿਸਟਮ ਤੇ ਨਾ ਇਹ ਕਾਨੂੰਨ ਨੂੰ ਬਣੇ ਹੋਏ ਕਾਨੂੰਨ ਨੂੰ ਲਾਗੂ ਨਹੀਂ ਕਰ ਸਕਦੀਆਂ ਕਿਉਂਕਿ ਜਿਹੜੀਆਂ ਸਹਿਕਾਰੀ ਮਿਲਾਂ ਗੰਨੇ ਦੇ ਵਿੱਚ ਸੂਕਰੋਜ ਦੀ ਮਾਤਰਾ ਜਿਹੜੀ ਆ ਉਹ ਨਵੰਬਰ ਦੇ ਮਹੀਨੇ ਦੇ ਵਿੱਚ ਲਗਭਗ 17% ਹੈ ਤੇ ਜਿਹੜੀਆਂ ਮਿੱਲਾਂ ਉਹਨਾਂ ਦੇ ਵਿੱਚ ਜਿਹੜੀ ਖੰਡ ਹੈ ਉਹ ਪ੍ਰਾਈਵੇਟ ਮਿੱਲਾਂ ਜਿਹੜੀ ਆ ਉਹ ਉਹਨਾਂ ਦੀ ਰਿਕਵਰੀ 10 ਤੇ ਜਿਹੜੀਆਂ ਸਹਿਕਾਰੀ ਮਿੱਲਾਂ ਉਹਨਾਂ ਦੀ ਰਿਕਵਰੀ ਜਿਹੜੀ ਆ ਉਹ 5 ਹੈ ਸੋ ਸਰਕਾਰ ਸਰਾਸਰ ਸਿੱਧਾ ਸਾਹਮਣੇ ਸਾਹਮਣੇ 200 ਰੁਪਏ ਦਾ ਘਾਟਾ ਇੱਕ ਕੁਆਂਟਲ ਗੰਨੇ ਦੇ ਪਿੱਛੇ ਜਿਹੜੀ ਆ ਉਹ ਖਾਰੀ ਹੈ ਸੋ ਉਹਦੇ ਨਾਲ ਜਿਹੜਾ ਉਹ ਕਿਸਾਨਾਂ ਦਾ ਬਹੁਤ ਵੱਡਾ ਨੁਕਸਾਨ ਕਰਨ ਜਾ ਰਹੀ ਹੈ ਜੇ ਸਰਕਾਰਾਂ ਇਹ ਆਪਣੇ ਸਿਸਟਮ ਨੂੰ ਲਾਗੂ ਕਰਨ ਤਾਂ ਇਹਨਾਂ ਦੇ ادارے ਜਿਹੜੇ ਆ ਬਹੁਤ ਵੱਡੇ ਪ੍ਰੋਫਿਟ ਦੇ ਵਿੱਚ ਜਾ ਸਕਦੇ ਆ ਸੋ ਇਹਦੇ ਤਾਂ ਬਹੁਤ ਕੁਝ ਹੋਰ ਕਹਿਣ ਨੂੰ ਆ ਕਿ ਜੋ ਕਿੰਨੀ ਧਾਂਦਲੀ ਕਿੰਨਾ ਵੱਡਾ ਸਕੈਮ ਜਿਹੜਾ ਉਹ ਗੰਨੇ ਦੇ ਉੱਤੇ ਹੋ ਰਿਹਾ ਜਦੋਂ ਗੰਨੇ ਦਾ ਰੇਟ ਸ਼ੁਰੂ ਵਿੱਚ ਫੈਕਟਰੀਆਂ ਭਾਰਤ ਦੇ ਵਿੱਚ ਚੱਲੀਆਂ ਤੋ ਖੰਡ ਦੀ ਮਾਤਰਾ ਕਿੰਨੀ ਗੰਨੇ ਦੇ ਵਿੱਚ ਉਹਦੇ ਤੇ ਰੇਟ ਨਿਰਧਾਰਿਤ ਹੋਇਆ ਅੱਜ ਗੰਨੇ ਦੇ ਬਹੁਤ ਸਾਰੇ ਹੋਰ ਉਪਯੋਗ ਹੋ ਰਹੇ ਜਿੰਨੇ ਗੰਨੇ ਦੇ ਵਿਕਾਸ ਤੋਂ ਜਿਹੜਾ ਆ ਉਹ ਪਾਵਰ ਪਲਾਂਟ ਚਲਾਏ ਜਾ ਰਹੇ ਆ ਜਿਵੇਂ ਅਥਨੋਲ ਕੱਢੀ ਜਾਂਦੀ ਹੈ ਜਿਵੇਂ ਸੀਰਾ ਜਿਹੜਾ ਉਹਨੂੰ ਵਰਤਿਆ ਜਾਂਦਾ ਜਿਵੇਂ ਪ੍ਰੈਸ ਮਡ ਜਿਹੜੀ ਹੈ ਉਹ ਵੀ ਵਿਕਣੀ ਸ਼ੁਰੂ ਹੋ ਗਈ ਸੋ ਸਾਰਾ ਕੁਝ ਦੇਖਦਿਆਂ ਹੋਇਆਂ ਕਿਸਾਨ ਨੂੰ ਇਹਦੇ ਵਿੱਚ ਕੋਈ ਹਿੱਸਾ ਜਿਹੜਾ ਉਹ ਨਹੀਂ ਦਿੱਤਾ ਜਾ ਰਿਹਾ ਸੋ ਇਸ ਆਪਣੇ ਹੱਕਾਂ ਦੀ ਲੜਾਈ ਲੜਨ ਵਾਸਤੇ ਅਸੀਂ ਸਾਰੀਆਂ ਭਰਾਤਰੀ ਜਥੇਬੰਦੀਆਂ ਨੂੰ ਤੇ ਸਭਨਾਂ ਨੂੰ ਕਿਸਾਨਾਂ ਨੂੰ ਇਹ ਹੋਕਾ ਦਿੰਨੇ ਆ ਕਿ 27 ਨਵੰਬਰ ਨੂੰ ਜਿਹੜਾ ਉਹ ਪੂਰੇ ਜੋਰ-ਸ਼ੋਰ ਦੇ ਨਾਲ ਜਿਹੜਾ ਸ਼ੂਗਰ ਮਿਲ ਮੁਕੇਰੀਆਂ ਦੇ ਸਾਹਮਣੇ ਜਿਹੜਾ ਉਹ 10 ਵਜੇ ਜਿਹੜਾ ਉਹ ਧਰਨਾ ਸ਼ੁਰੂ ਕੀਤਾ ਜਾਵੇਗਾ ਜਿਹੜਾ ਕਿ ਅਣਮਿੱਥੇ ਸਮੇਂ ਦੇ ਲਈ ਹੈ ਅਸੀਂ ਸਰਕਾਰਾਂ ਕੋਲੋਂ ਇਹ ਮੰਗ ਕਰ ਚੁੱਕੇ ਆਂ ਪਰ ਸਰਕਾਰਾਂ ਦਾ ਇਹਦੇ ਤੇ ਬਿਲਕੁਲ ਜਿਹੜੀਆਂ ਬਿਲਕੁਲ ਗੁੰਗੀਆਂ ਬੋਲੀਆਂ ਜਿਹੜੀਆਂ ਬਣੀਆਂ ਹੋਈਆਂ ਸੋ ਸਾਰੀਆਂ ਭਰਾਤਰੀ ਜਥੇਬੰਦੀਆਂ ਨੂੰ ਬੇਨਤੀ ਹੈ ਕਿ 27 ਨਵੰਬਰ ਨੂੰ ਸ਼ੂਗਰ ਮਿਲ ਮੁਕੇਰੀਆਂ ਦੇ ਮੂਹਰੇ ਜਿਹੜਾ ਧਰਨਾ ਲੱਗਣਾ ਉਹਦੇ ਵਿੱਚ ਸਮੂਲੀਅਤ ਜਿਹੜੀ ਆ ਉਹ ਕੀਤੀ ਜਾਵੇ ਜੇ ਤੁਹਾਡੇ ਕੋਲ ਮਨ ਮਾਰਕਾ ਨਾਲ ਕੋਈ ਮੀਟਿੰਗ ਹੋਈ ਹੈ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਿੰਦੀ ਸਿਰਫ ਦੇ ਸਿਰਫ ਸਰਕਾਰ ਨੇ ਇੱਕ 19 ਨਵੰਬਰ ਨੂੰ ਮੀਟਿੰਗ ਜਿਹੜੀ ਹੈ ਗੰਨਾ ਵਿਕਾਸ ਕਮੇਟੀ ਦੀ ਕੀਤੀ ਉਹਦੇ ਵਿੱਚ ਮਿਲਰਜ਼ ਵੀ ਜਿਹੜੇ ਜਾਂਦੇ ਆ ਅਸੀਂ ਉਹਦੇ ਵਿੱਚ ਆਪਣੀ ਮੰਗ ਜਿਹੜੀ ਆ ਗੰਨੇ ਦੀਆਂ ਜਿਹੜੀਆਂ ਹੋਰ ਡਿਮਾਂਡਸ ਆ ਜਾਂ ਗੰਨੇ ਦੀਆਂ ਜਿਹੜੀਆਂ ਪ੍ਰੋਬਲਮ ਆ ਉਹ ਸਾਰੀਆਂ ਡਿਸਕਸ ਕੀਤੀਆਂ ਪਰ ਇਹਦੇ ਤੇ ਹਾਲੇ ਤੱਕ ਕੋਈ ਅਮਲ ਜਿਹੜਾ ਉਹ ਸਾਹਮਣੇ ਨਹੀਂ ਆਇਆ